ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜਿਹੜਾ ਅੱਜ ਮੇਰੇ ਸੂਟ ਵੇਅਰ ਕੀਤਾ ਦੇਖ ਰਹੇ ਹੋ, ਇਹ ਆਪਾਂ ਟੈਬੀ ਲਾਈਨਿੰਗ ਦੇ ਉੱਪਰ ਬਣਾਇਆ। ਤੁਹਾਨੂੰ ਪਤਾ ਹਨਾ, ਵੀਡੀਓ ਆਪਾਂ ਘੱਟ ਹੀ ਪਾਉਂਦੇ ਆ, ਟਾਈਮ ਹੀ ਨਹੀਂ ਲੱਗਦਾ ਜੀ, ਕਿਉਂਕਿ ਆਪਾਂ ਹਨਾ ਆਪਣਾ ਖੁਦ ਦਾ ਕੰਮ ਆਪਣਾ ਹੱਥ ਨਾਲ ਹੀ ਕਰਦੇ ਆ, ਸਟਿਚਿੰਗ ਦਾ, ਪੇਂਟਿੰਗ ਦਾ। ਮੈਂ ਖੁਦ ਪੇਂਟ, ਡਿਜ਼ਾਈਨਿੰਗ, ਸਟਿਚਿੰਗ ਵਗੈਰਾ ਕਰਦੀ ਹਾਂ। ਜਿਹੜੇ ਵਰਕ ਵਾਲੇ ਸੂਟ ਹੁੰਦੇ ਨੇ, ਉਹਨਾਂ 'ਚ ਵੀ ਕਿੰਨਾ ਆਪਾਂ ਨੂੰ ਟਾਈਮ ਦੇਣਾ ਪੈਂਦਾ। ਇਹ ਸੂਟ ਮੈਂ ਚੌਥੀ ਪੰਜਵੀਂ ਵਾਰ ਵੇਅਰ ਕਰ ਰਹੀ ਹਾਂ ਹੁਣ, ਵੀਡੀਓ ਦਾ ਟਾਈਮ ਅੱਜ ਲੱਗਿਆ। ਤੇ ਇਹ ਆਪਾਂ ਟੈਬੀ ਲਾਈਨਿੰਗ ਦੇ ਉੱਪਰ ਸਟਿਚ ਕੀਤਾ ਸੂਟ। ਕਾਫੀ ਜਿਹੜੇ ਆਪਣੇ ਕੋਲੇ ਪ੍ਰਿੰਟ 'ਚ ਅਵੇਲੇਬਲ ਨੇ। ਮਸਲੀਨ ਦੀ ਇਹਦੇ ਨਾਲ ਬਾਟਮ ਰਹੂਗੀ ਜੀ, ਟੈਬੀ ਲਾਈਨਿੰਗ ਦਾ ਹੀ ਦੁਪੱਟਾ ਇਹ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਆ ਜੀ ਇਸ 'ਚ। ਤੇ ਜਿਹੜਾ ਆਪਾਂ ਸਟਿਚ ਕੀਤਾ ਸੂਟ, ਤੁਹਾਨੂੰ ਇਹ ਸਟਿਚਿੰਗ ਵੀ ਇਹਨਾਂ ਦੀ ਇਹਦੀ ਦਿਖਾਈ ਨਹੀਂ ਸੀ ਹਲੇ। ਜਿਹੜਾ ਤੁਸੀਂ ਦੇਖ ਸਕਦੇ ਹੋ, ਨੈਕ ਲਾਈਨ ਕਿੰਨੀ ਸੋਹਣੀ ਬਣਾਈ ਹੋਈ ਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਸਾਡੇ ਤੋਂ ਕਸਟਮਾਈਜ਼ ਕਰਾ ਸਕਦੇ ਹੋ, ਬਣਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੇ ਸਟੱਫ 'ਚ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਐਵੇਂ ਦੇ ਡਿਜ਼ਾਈਨ ਔਰਗੈਂਜ਼ਾ ਫੈਬਰਿਕ ਦੇ ਉੱਪਰ ਬਣਾਓਗੇ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ ਜੀ ਉਸ ਤੇ। ਤੇ ਉਮੀਦ ਕਰਦੀ ਹਾਂ ਨਾ ਤੁਹਾਨੂੰ ਸੂਟ ਜਿਹੜਾ ਪਸੰਦ ਆ ਰਿਹਾ ਹੋਣਾ। ਬਾਕੀ ਸੂਟ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ। ਇਸ ਤਰ੍ਹਾਂ ਕਾਫੀ ਪ੍ਰਿੰਟ ਆਉਂਦੇ ਆ। ਇਹਦੇ ਨਾਲ ਮੋਡਲ ਸਿਲਕ ਦੀ ਬਾਟਮ ਵੀ ਲੱਗ ਜਾਂਦੀ ਹੈ ਜੀ, ਮਸਲੀਨ ਦੀ ਬਾਟਮ ਵੀ ਲੱਗ ਜਾਂਦੀ ਹੈ ਹਨਾ। ਤੇ ਜੇ ਆਪਾਂ ਰੈਡੀ ਕਰਨੇ ਹੋਣਗੇ ਤਾਂ ਤੁਸੀਂ ਆਪਣੀ ਚੋਇਸ ਅਕੋਰਡਿੰਗ ਰੈਡੀ ਕਰਾ ਸਕਦੇ ਹੋ। ਕਈ ਵਾਰ ਹੁਣ ਆਪਣੇ ਕੋਲੇ ਕੀ ਹੁੰਦਾ ਅੱਗੇ ਹਨਾ, ਮਿੱਲ ਤੋਂ ਹੀ ਆਪਣੇ ਜਿਹੜੇ ਮੈਚਿੰਗ ਬਣ ਕੇ ਆਉਂਦੀ ਹੈ, ਕਿਸੇ ਪ੍ਰਿੰਟ ਨਾਲ ਮੋਡਲ ਸਿਲਕ ਦੀ ਬਾਟਮ ਲੱਗੀ ਹੁੰਦੀ ਹੈ ਤੇ ਕਿਸੇ ਨਾਲ ਲੱਗੀ ਹੁੰਦੀ ਹੈ ਜੀ ਮਸਲੀਨ ਦੀ ਬਾਟਮ। ਇਹ ਐਵੇਂ ਉਹ ਸੀ ਜੀ, ਸੈੱਟ ਸੀਗਾ, ਮਤਲਬ ਨਾਲ ਹੀ ਮਸਲੀਨ ਦੀ ਬਾਟਮ ਲੱਗੀ ਹੋਈ ਸੀ, ਤਾਂ ਆਪਾਂ ਨੇ ਐਵੇਂ ਸੂਟ ਬਣਾਇਆ ਸੀ। ਇਹਦੇ ਨਾਲ ਦੇ ਵੀ ਆਪਣੇ ਕਾਫੀ ਸੂਟ ਹੈ ਜਿਹੜੇ ਨਿਕਲੇ ਸੀਗੇ। ਇਹ ਪੱਚੀ ਸੌ ਦੀ ਰੇਂਜ 'ਚ ਰਿਹਾ ਸੀ, ਹੁਣ ਇਹਨਾਂ ਦਾ ਪ੍ਰਾਈਸ ਹੈ ਜਿਹੜਾ ਬਹੁਤ ਘੱਟ ਕੇ ਆਇਆ ਜੀ। ਅੱਗੇ ਤੁਹਾਨੂੰ ਸਤਾਰਾਂ ਸੌ, ਉੱਨੀ ਸੌ ਇਸ ਰੇਂਜ 'ਚ ਵੀ ਤੁਹਾਨੂੰ ਜਿਹੜੇ ਸੂਟ ਮਸਲੀਨ ਲਾਈਨਿੰਗ, ਟੈਬੀ ਲਾਈਨਿੰਗ ਦੇ ਮਿਲ ਜਾਣਗੇ। ਮਸਲੀਨ ਟੈਬੀ ਲਾਈਨਿੰਗ ਦੇ ਵੀ ਸੂਟ ਆ ਰਹੇ ਨੇ ਜੀ ਅੱਗੇ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਇੱਕ ਗੱਲ ਹੋਰ, ਆਪਾਂ ਨਾ ਜਿਨ੍ਹਾਂ ਨੂੰ ਹਨਾ ਮੁਸ਼ਕਿਲ ਆਉਂਦੀ ਹੈ ਮਤਲਬ Whatsapp ਤੇ ਮੈਸੇਜ ਕਰਨ ਦੀ, ਉਹਨਾਂ ਲਈ ਇਸ ਕੰਮ ਹੈ ਜਿਹੜਾ ਆਸਾਨ ਕਰਤਾ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ Whatsapp ਦੇ ਲਿੰਕ 'ਚ ਜਾ ਕੇ ਸਿੱਧਾ ਸਾਨੂੰ Whatsapp ਤੇ ਮੈਸੇਜ ਕਰ ਸਕਦੇ ਹੋ ਤੇ ਆਰਡਰ ਫਾਈਨਲ ਕਰ ਸਕਦੇ ਹੋ ਜੀ। ਅੱਛਾ, ਜਿਹੜਾ ਮੈਂ ਸੂਟ ਪਹਿਨਿਆ ਸੀ, ਪਹਿਲਾਂ ਮੈਂ ਤੁਹਾਨੂੰ ਉਹਦਾ ਸਟੱਫ ਦਿਖਾ ਦਿੰਦੀ ਹਾਂ। ਬਾਕੀ ਜਿਹੜੇ ਹਨ ਨਵੇਂ ਨਵੇਂ ਪ੍ਰਿੰਟ ਆਪਾਂ ਤੁਹਾਨੂੰ ਪਤਾ ਹੀ ਆਪਾਂ ਸਾਰੀ ਕਲੈਕਸ਼ਨ ਹੈ ਜਿਹੜੀ ਗਰੁੱਪ 'ਚ, ਆਪਣਾ ਜਿਹੜਾ Whatsapp group ਬਣਿਆ ਹੋਇਆ ਉਹ 'ਚ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ। ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਸਾਡਾ Whatsapp link ਤੇ ਜਾ ਕੇ ਤੁਸੀਂ ਸਿੱਧਾ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਤੁਸੀਂ ਸਾਡੇ ਜਿਹੜਾ ਅਸੀਂ ਤੁਹਾਨੂੰ ਗਰੁੱਪ 'ਚ ਐਡ ਕਰ ਲਾਂਗੇ। ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ ਆਪਾਂ ਉੱਥੇ ਪਾਉਂਦੇ ਰਹਿੰਦੇ ਹਾਂ। ਆਪਾਂ ਸਟੱਫ ਆ ਜਿਹੜਾ ਉਹ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਸਟੱਫ ਹੈ ਕਿਵੇਂ ਦਾ। ਇਹ ਟੈਬੀ ਲਾਈਨਿੰਗ ਦਾ ਸਟੱਫ ਹੈ ਜੀ ਇਹ। ਇਹ 'ਚ ਆਪਣੇ ਕੋਲ ਇਹ ਸੂਟ ਸੀ।
ਤੁਸੀਂ ਦੇਖੋ, ਇਹ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵੀ ਸਟੱਫ ਕਿਵੇਂ ਦਾ। ਤੇ ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਰਹਿੰਦਾ, ਜਿਵੇਂ ਹਨਾ ਗਰਮੀ, ਕਿੰਨੀ ਗਰਮੀ ਹੈ ਇਸ ਸੀਜ਼ਨ, ਮੈਂ ਪੂਰੀ ਗਰਮੀ ਦੇ ਵਿੱਚ ਵੀ ਇਹਨੂੰ ਵੇਅਰ ਕੀਤਾ, ਮੈਨੂੰ ਸਟੱਫ ਵੱਲੋਂ ਕੋਈ ਪ੍ਰੋਬਲਮ ਨਹੀਂ ਆਈ। ਤੇ ਜਿਹੜੇ ਆਪਾਂ ਵਰਕ ਵਾਲੇ ਸੂਟ ਕਰਾਉਣੇ ਆ, ਉਹ ਪਹਿਲਾਂ ਜੀ ਮੈਂ ਹਨਾ ਜਿਵੇਂ ਚਲੋ ਜੇ ਨਹੀਂ ਵੀ ਆਪਣਾ ਬਣਵਾਉਂਦੀ ਤਾਂ ਮੈਂ ਉਹਨੂੰ ਉਹਦਾ ਪੀਸ ਲੈ ਕੇ ਵਾਸ਼ ਕਰਕੇ ਪ੍ਰੋਪਰ ਚੰਗੀ ਤਰ੍ਹਾਂ ਉਹਨੂੰ ਚੈੱਕ ਕਰਕੇ ਫਿਰ ਹੀ ਮੈਂ ਅੱਗੇ ਹਨਾ ਰੈਕਮੈਂਡ ਕਰਦੀ ਹਾਂ ਕਸਟਮਰ ਨੂੰ ਵੀ ਤੁਸੀਂ ਇਹ ਵਾਲਾ ਸਟੱਫ ਤੇ ਜਿਹੜਾ ਸੂਟ ਬਣਵਾਓ। ਅੱਗੇ ਤੁਹਾਨੂੰ ਲਾਈਟ ਜੇ ਕਲਰ 'ਚ ਆਪਾਂ ਦਿਖਾ ਦਿੰਨੇ ਆ ਇਹ ਸਟੱਫ ਹੈ ਕਿਵੇਂ ਦਾ, ਬਹੁਤ ਹੀ ਜ਼ਿਆਦਾ ਲਾਈਟ weight ਰਹਿੰਦਾ ਜੀ। ਇਹ ਆ ਗਿਆ ਜੀ ਮਸਲੀਨ, ਮਸਲੀਨ ਟੈਬੀ, ਮਸਲੀਨ ਟੈਬੀ ਆ ਗਿਆ। ਇਸ ਤਰ੍ਹਾਂ ਹਨਾ ਜਿਹੜੇ ਕਹਿ ਦਿੰਦੇ ਆ ਵੀ ਉੱਥੋਂ ਸਾਨੂੰ ਇੰਨਾ ਮਿਲ ਰਿਹਾ, ਇੰਨਾ ਮਿਲ ਰਿਹਾ, ਸਸਤਾ ਮਿਲ ਰਿਹਾ। ਵੈਸੇ ਮੈਨੂੰ ਇਹ ਗੱਲ ਤਾਂ ਨਹੀਂ ਆਈ, ਕਈ ਵਾਰ ਐਵੇਂ ਹੁੰਦਾ ਮੈਂ ਦੇਖ ਰਹੀ ਹੁੰਦੀ ਆ ਕਿਸੇ ਦਾ ਕੋਈ ਪ੍ਰਾਈਸ ਹੁੰਦਾ, ਕਿਸੇ ਦਾ ਕੋਈ, ਇਹ 'ਚ ਫਰਕ ਹੁੰਦਾ ਜੀ, ਸਟੱਫ ਦਾ ਫਰਕ ਪੈ ਜਾਂਦਾ। ਬਾਕੀ ਆਪਣੇ ਪ੍ਰਾਈਸ ਨੇ ਜਿਹੜੇ ਤੁਸੀਂ ਬ੍ਰਾਂਡ ਅਕੋਰਡਿੰਗ ਵੀ ਚੈੱਕ ਕਰ ਸਕਦੇ ਹੋ, ਐਸ ਕੇ ਦਾ ਹੀ ਹੈ ਤੇ ਬ੍ਰਾਂਡ ਅਕੋਰਡਿੰਗ ਚੈੱਕ ਕਰਕੇ ਦੇਖ ਸਕਦੇ ਹੋ। ਆਪਣੇ ਜਿਹੜੇ ਘੱਟ ਹੀ ਹੋਣਗੇ ਕਿਸੇ ਸਟੱਫ ਦਾ, ਤੁਹਾਨੂੰ ਵੱਧ ਪ੍ਰਾਈਸ ਨਹੀਂ ਮਿਲੂਗਾ ਸਾਡੇ ਕੋਲੋਂ। ਇਸ ਤਰ੍ਹਾਂ ਜਿਹੜਾ ਆਪਾਂ ਸਟੱਫ ਹੈ ਤੁਹਾਨੂੰ ਦਿਖਾਤਾ, ਤੇ ਪ੍ਰਿੰਟ ਤੁਹਾਨੂੰ ਮਿਲਣਗੇ ਜੀ ਆਪਣੇ Whatsapp group 'ਚ। ਤੇ ਜੇ ਤੁਸੀਂ ਹਨਾ ਜਿਹੜੇ ਇੱਕ ਸਟੱਫ ਦੇ ਪ੍ਰਿੰਟ ਆਪਾਂ ਪਾਉਂਦੇ ਹੀ ਰਹਿੰਦੇ ਹਾਂ ਅਲੱਗ-ਅਲੱਗ ਸਟੱਫ ਦੇ, ਉਹ ਤੁਸੀਂ ਆਪਣੇ ਉੱਥੇ ਮੈਨੂੰ ਆਰਡਰ ਦੇ ਸਕਦੇ ਹੋ। ਜਿਹੜੇ ਵੀ ਤੁਹਾਨੂੰ ਸਿਲੈਕਟ ਹੁੰਦੇ ਨੇ ਤੁਸੀਂ ਜਲਦੀ ਸਿਲੈਕਟ ਕਰ ਲਿਆ ਕਰੋ, ਪ੍ਰਿੰਟ ਬਹੁਤ ਜਲਦੀ ਨਿਕਲਦੇ ਨੇ। ਇੱਕ ਆਪਾਂ ਦੁਪੱਟਿਆਂ ਦੀ ਵਰਾਇਟੀ ਤੁਹਾਨੂੰ ਦਿਖਾਉਣੀ ਸੀ। ਦੁਪੱਟੇ ਆਪਾਂ ਪਹਿਲਾਂ ਆਪਾਂ ਚਨੌਨ ਦਾ ਦੁਪੱਟਾ ਦਿਖਾਉਂਦੇ ਆ ਤੁਹਾਨੂੰ। ਇਹ ਹੈਗਾ ਜੀ ਬਾਜ਼ਾਰ 'ਚ ਪੰਜ ਸੌ ਦਾ ਆਰਾਮ ਨਾਲ ਮਿਲੂ, ਨਵ ਭਾਰਤ ਦਾ ਦੁਪੱਟਾ, ਸੈਮੀ ਚਨੌਨ ਦਾ ਦੁਪੱਟਾ, ਪੰਜ ਸੌ ਤੋਂ ਘੱਟ ਤਾਂ ਤੁਹਾਨੂੰ ਸ਼ਾਇਦ ਹੀ ਮਿਲੇ। ਇੱਕ ਦੁਪੱਟੇ ਮੇਰੇ ਕੋਲੇ ਕਸਟਮਰ ਵੀ ਲੈ ਕੇ ਆਏ ਸੀ ਢਾਈ ਢਾਈ ਸੌ 'ਚ ਚਨੌਨ ਦੇ ਦੁਪੱਟੇ, ਉਹ ਚਨੌਨ ਤਾਂ ਕਿਸੇ ਪਾਸਿਓਂ ਲੱਗਦੇ ਹੀ ਨਹੀਂ ਸੀਗੇ। ਤੇ ਜਿਹੜਾ ਦੁਪੱਟਾ ਜੇ ਪ੍ਰਾਈਸ ਅਕੋਰਡਿੰਗ ਵੀ ਹੋਊਗਾ ਨਾ, ਢਾਈ ਸੌ 'ਚ ਚਨੌਨ ਦਾ ਦੁਪੱਟਾ ਕਿੱਥੋਂ ਆਜੂ? ਇਹ ਆਪਣੇ ਕੋਲੇ ਚਾਰ ਸੌ ਦਾ ਮਿਲਦਾ ਦੁਪੱਟਾ ਚਨੌਨ ਦਾ, ਨਵ ਭਾਰਤ ਦਾ, ਸਟੈਂਪ ਵੀ ਤੁਹਾਨੂੰ ਮਿਲੂਗੀ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ। ਦੇਖੋ ਤੁਸੀਂ। ਅੱਗੇ ਆਪਣੇ ਕੋਲੇ ਤੁਸੀਂ ਪਿਓਰ ਚਨੌਨ ਦੇ ਕਮਲ ਵਗੈਰਾ ਦੇ ਦੁਪੱਟੇ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ ਬਿਲਕੁਲ ਹੀ ਠੀਕ ਪ੍ਰਾਈਸ 'ਚ, ਸਾਢੇ ਬਾਰਾਂ ਸੌ ਦੀ ਰੇਂਜ 'ਚ ਮਿਲ ਜੂਗਾ। ਇਸ ਤਰ੍ਹਾਂ ਕੁਆਲਿਟੀ ਦਾ ਫਰਕ ਹੁੰਦਾ ਹੀ ਹੈ ਜੀ, ਜਿਵੇਂ ਇਹਦਾ ਵੀ ਆਪਣਾ ਬਾਜ਼ਾਰ ਨਾਲੋਂ ਫਰਕ ਆ, ਚਾਰ ਸੌ ਦਾ ਦੁਪੱਟਾ ਮਿਲ ਰਿਹਾ ਤੁਹਾਨੂੰ। ਇਹ ਆ ਗਿਆ ਜੀ ਆਪਣੇ ਕੋਲੇ, ਉਹ ਸੀ ਅਰਜਨ ਨਵ ਭਾਰਤ ਦਾ, ਇਹ ਆਪਣੇ ਅਰਜਨ ਦਾ ਦੁਪੱਟਾ। ਇਹ ਆ ਗਿਆ ਜੀ ਪਿਓਰ ਦਾ ਦੁਪੱਟਾ, ਇਹ ਵੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਇਹ ਤੁਹਾਨੂੰ ਬਾਜ਼ਾਰ 'ਚ ਮਿਲੂਗਾ ਜੀ ਆਰਾਮ ਨਾਲ ਤਿੰਨ ਸੌ ਤੋਂ ਘੱਟ ਤਾਂ ਨਹੀਂ ਮਿਲਣਾ। ਤਿੰਨ ਸੌ ਦਾ ਦੁਪੱਟਾ ਹੈਗਾ, ਕਈ ਜਿਹੜੇ ਆਪਣੇ ਦੁਕਾਨਦਾਰ ਨੇ ਸਾਢੇ ਤਿੰਨ ਸੌ ਦਾ ਵੀ ਦੇ ਰਹੇ ਨੇ। ਬਾਕੀ ਹੋ ਸਕਦਾ ਤੁਹਾਨੂੰ ਢਾਈ ਸੌ 'ਚ ਵੀ ਮਿਲ ਜੇ, ਆਪਣੇ ਕੋਲੇ ਵੀ ਤੁਹਾਨੂੰ ਇਹ ਢਾਈ ਸੌ 'ਚ ਮਿਲ ਰਿਹਾ ਦੁਪੱਟਾ, ਬਹੁਤ ਹੀ ਵਧੀਆ ਦੁਪੱਟਾ ਹੈ ਜੀ ਇਹ।
ਪਿਛਲੇ ਸੀਜ਼ਨ ਇਹ ਘੱਟ ਸੇਲ ਹੋਏ ਸੀ ਕਿਉਂਕਿ ਆਪਣੀ ਵੈਰਾਈਟੀ ਬਾਹਲੀ ਜ਼ਿਆਦਾ ਆ ਗਈ ਸੀ ਦੁਪੱਟਿਆਂ 'ਚ। ਇਸ ਸੀਜ਼ਨ ਕਾਟਨ ਦੇ ਸੂਟਾਂ ਨਾਲ ਇਹ ਕਾਫੀ ਕਸਟਮਰ ਨੇ ਆਪਣੇ ਤੋਂ ਲਗਵਾਏ ਨੇ। ਤੇ ਆਪਣੀ ਕੱਟ ਹੋਊਗੀ ਜੀ ਢਾਈ ਮੀਟਰ ਦੀ, ਪੌਣੇ ਤਿੰਨ ਦੀ ਕੱਟ ਕਰਕੇ ਆਪਾਂ ਤੁਹਾਨੂੰ ਢਾਈ ਮੀਟਰ ਰੈਡੀ ਕਰਕੇ ਦੇਵਾਂਗੇ, ਕਿਉਂਕਿ ਜੀ ਡਾਈ 'ਚ ਸ਼ਰਿੰਕ ਹੋ ਜਾਂਦਾ ਕੋਈ ਕੋਈ ਦੁਪੱਟਾ, ਸਟੱਫ ਐਵੇਂ ਦਾ ਹੁੰਦਾ ਉਹ ਜ਼ਿਆਦਾ ਸ਼ਰਿੰਕ ਹੁੰਦਾ ਹੁੰਦਾ। ਤੇ ਇਹ ਆ ਗਏ ਜੀ ਢਾਈ ਸੌ 'ਚ ਤੁਹਾਨੂੰ ਮਿਲੂਗਾ ਦੁਪੱਟਾ। ਇਹ ਆ ਗਏ ਜੀ ਅਰਜਨ ਦੇ ਟੈਬੀ ਦੇ ਦੁਪੱਟੇ, ਪਿਓਰ ਟੈਬੀ ਦੇ ਹੋਣਗੇ ਜੀ। ਸਟੈਂਪ ਸਾਰਿਆਂ ਤੇ ਹੁੰਦੀ ਆ, ਹੈਗੀ ਹੈ ਜੀ ਸਾਰਿਆਂ ਤੇ, ਜਿਹੜੇ ਤੁਹਾਨੂੰ ਮਿਲਣਗੇ ਉਹਨਾਂ ਤੇ ਸਟੈਂਪ ਹੋਊਗੀ। ਅਰਜਨ ਟੈਬੀ ਦੀ ਸਟੈਂਪ ਹੋਊਗੀ ਜੀ, ਪਿਓਰ ਟੈਬੀ ਦਾ ਦੁਪੱਟਾ। ਇਹ ਤੁਹਾਨੂੰ ਮਿਲ ਰਿਹਾ ਜੀ ਸਿਰਫ ਸਾਢੇ ਤਿੰਨ ਸੌ ਦੀ ਰੇਂਜ 'ਚ। ਬਾਜ਼ਾਰ 'ਚ ਇਹਦਾ ਪ੍ਰਾਈਸ ਹੈਗਾ ਜੀ ਚਾਰ ਤੋਂ ਪੰਜ ਸੌ ਦੇ ਵਿੱਚ। ਸਿਰਫ ਸਾਢੇ ਤਿੰਨ ਸੌ ਦੀ ਰੇਂਜ 'ਚ ਤੁਹਾਨੂੰ ਸਾਡੇ ਕੋਲੋਂ ਇਹ ਦੁਪੱਟਾ ਮਿਲੂਗਾ। ਅੱਗੇ ਆ ਗਿਆ ਜੀ ਮਸਲੀਨ ਟੈਬੀ ਦਾ ਦੁਪੱਟਾ, ਇਹ ਵੀ ਬਹੁਤ ਵਧੀਆ ਦੁਪੱਟਾ ਰਹਿੰਦਾ ਜੀ। ਮਸਲੀਨ ਟੈਬੀ ਦਾ ਦੁਪੱਟਾ ਜੀ, ਜਿਹੜਾ ਟੈਬੀ ਆ ਉਹ ਜ਼ਿਆਦਾ ਸਰਕਦੀ ਹੈ ਜੀ ਸਰ ਤੋਂ, ਜਿਹੜਾ ਮਸਲੀਨ ਟੈਬੀ ਦਾ ਦੁਪੱਟਾ ਰਹਿੰਦਾ ਉਹ ਜ਼ਿਆਦਾ ਜਿਹੜਾ ਨਹੀਂ ਸਰਕਦਾ, ਬਹੁਤ ਵਧੀਆ ਰਹਿੰਦਾ ਜੀ ਇਹ ਦੁਪੱਟਾ। ਇਹ ਮਿਲੂਗਾ ਜੀ ਤੁਹਾਨੂੰ ਤਿੰਨ ਸੌ ਦੀ ਰੇਂਜ 'ਚ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਸਾਰਿਆਂ ਦੇ। ਅੱਗੇ ਆ ਗਿਆ ਜੀ ਟੈਬੀ ਚੈੱਕ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜੀ ਇਹ ਵੀ। ਸਟੈਂਪ ਆਪਣੇ ਸਾਰੇ ਦੁਪੱਟਿਆਂ ਤੇ ਹੀ ਹੁੰਦੀ ਆ। ਦੇਸੀ ਮਾਲ ਆਪਣੇ ਕੋਲੋਂ ਤੁਹਾਨੂੰ ਨਹੀਂ ਮਿਲਣਾ, ਕਿਉਂਕਿ ਇੱਕ ਵਿਸ਼ਵਾਸ ਜਿਹਾ ਬਣ ਜਾਂਦਾ ਹੁੰਦਾ ਜੀ ਆਪਣਾ ਬ੍ਰਾਂਡ ਦੇ ਨਾਲ। ਤੇ ਇਹ ਆ ਗਿਆ ਜੀ ਟੈਬੀ ਚੈੱਕ, ਮੈਂ ਤੁਹਾਨੂੰ ਇੱਕ ਲੇਅਰ ਦਿਖਾ ਦਿੰਨੀ ਆ ਇਹਦੀ, ਐਵੇਂ ਦਾ ਜੀ ਇਹ ਬਹੁਤ ਹੀ ਸੋਹਣਾ ਰਹਿੰਦਾ ਜੀ ਇਹ ਦੁਪੱਟਾ ਵੀ। ਇਹ ਵੀ ਤੁਹਾਨੂੰ ਸਾਢੇ ਤਿੰਨ ਸੌ ਦੀ ਰੇਂਜ 'ਚ ਮਿਲ ਜੂਗਾ ਜੀ। ਅੱਗੇ ਆ ਗਿਆ ਜੀ ਟੈਬੀ ਲਾਈਨਿੰਗ ਦਾ ਦੁਪੱਟਾ। ਟੈਬੀ ਲਾਈਨਿੰਗ ਦਾ ਦੁਪੱਟਾ ਵੀ ਤੁਹਾਨੂੰ ਸਾਢੇ ਤਿੰਨ ਸੌ ਦੀ ਰੇਂਜ 'ਚ ਮਿਲ ਜੂਗਾ ਜੀ। ਇਹ ਵੀ ਅਰਜਨ ਕੰਪਨੀ ਦਾ। ਅੱਗੇ ਆ ਗਿਆ ਜੀ ਮੇਰਾ ਫੇਵਰਟ ਦੁਪੱਟਾ ਪਿਓਰ ਔਰਗੈਂਜ਼ਾ ਦਾ, ਇਹ ਵੀ ਤੁਹਾਨੂੰ ਸਾਢੇ ਤਿੰਨ ਸੌ ਦੀ ਰੇਂਜ 'ਚ ਮਿਲ ਜੂਗਾ ਜੀ। ਇਹ ਸੌਫਟ ਔਰਗੈਂਜ਼ਾ ਜੀ, ਇਹ ਲਾਈਟ weight ਜਿਹਾ ਹੁੰਦਾ ਤੇ ਜ਼ਿਆਦਾ ਸਿਰਕਦਾ ਨਹੀਂ। ਦੇਖੋ ਇੱਕ ਹੁੰਦਾ ਦੁਪੱਟਾ ਬਾਜ਼ਾਰ 'ਚ ਮਿਲਦਾ ਢਾਈ ਸੌ ਰੁਪਏ ਦੀ ਰੇਂਜ 'ਚ, ਉਹ ਪਲਾਸਟਿਕ ਜੀ ਵਾਂਗੂ ਤੇ ਲਿਫਾਫੇ ਵਾਂਗੂ ਖੜਕਾ ਜਿਹਾ ਵੀ ਕਰਦਾ। ਇਹ ਬਹੁਤ ਸੌਫਟ ਰਹਿੰਦਾ, ਵਧੀਆ ਕੁਆਲਿਟੀ ਹੈ ਜੀ ਇਹ। ਸਾਢੇ ਤਿੰਨ ਸੌ ਦੀ ਰੇਂਜ 'ਚ ਮਿਲ ਜੂ। ਬਾਕੀ ਜੇ ਤੁਸੀਂ ਓਵਰ ਕੱਟ ਕਰਾਉਣੇ ਆ ਹਨਾ, ਉਹਨਾਂ ਦਾ ਦੇਖੋ ਚਾਰਜ ਹੋ ਜਾਂਦਾ, ਵੀਹ ਤੀਹ ਰੁਪਏ ਦਾ ਫਰਕ ਪੈ ਹੀ ਜਾਂਦਾ।
ਵੈਸੇ ਆਪਾਂ ਪੌਣੇ ਤਿੰਨ ਦੀ ਕੱਟ ਕਰਦੇ ਹਾਂ ਤੇ ਸ਼ਰਿੰਕ ਵੀ ਹੋ ਜਾਂਦਾ ਜੀ ਤੇ ਲੇਸਿਸ 'ਚ ਵੀ ਆ ਜਾਂਦਾ ਥੋੜਾ ਥੋੜਾ ਦੁਪੱਟਾ। ਤੇ ਅੱਗੇ ਆਪਣਾ ਘੱਟ ਰੇਂਜ ਦੇ ਆ ਗਏ ਜੀ ਕੋਟਾ ਕਾਟਨ ਦੇ ਦੁਪੱਟੇ। ਆਪਣੇ ਕੋਲੇ ਪੀਸ ਹੈਗਾ ਜੀ ਕੱਟ, ਉਹ ਦਿਖਾਉਣੇ ਆ ਤੁਹਾਨੂੰ। ਕੋਟਾ ਕਾਟਨ ਦੇ ਦੁਪੱਟੇ ਦੋ ਸੌ ਦੀ ਰੇਂਜ 'ਚ। ਤੇ ਇੱਕ ਇਹ ਦੁਪੱਟਾ ਵੀ ਆ ਗਿਆ ਜੀ ਆਪਣੇ ਕੋਲੇ ਦੋ ਸੌ ਦੀ ਰੇਂਜ 'ਚ, ਬਹੁਤ ਹੀ ਨਵਾਂ ਜਿਹਾ ਸਟੱਫ ਹੈ ਇਹ ਵੀ। ਦੁਪੱਟਿਆਂ ਦੀ ਕੁਆਲਿਟੀ ਆਪਣੇ ਕੋਲੇ ਸਾਰੀ ਵਧੀਆ ਚ ਹੈ ਜੀ। ਇਹ ਵੀ ਕੋਟਾ ਕਾਟਨ ਦਾ ਹੀ ਆ, ਉਹ ਮੈਂ ਤੁਹਾਨੂੰ ਪੀਸ ਦਿਖਾਤਾ। ਇਹ ਆ ਗਿਆ ਜੀ ਸੁਪਰ ਨੈਟ ਦਾ ਦੁਪੱਟਾ, ਸਿਰਫ ਡੇਢ ਸੌ ਦੀ ਰੇਂਜ 'ਚ। ਕਾਫੀ ਸੇਲ ਹੁੰਦੇ ਆ ਜ਼ਿਆਦਾਤਰ ਨਾ ਇਹ, ਜਿਵੇਂ ਛੋਟੇ ਹੋ ਜਾਂਦੇ ਬੱਚੇ, ਜਿਵੇਂ ਸਕੂਲ ਵਾਲੇ, ਹੁਣ ਤੀਜ ਦੇ ਫੰਕਸ਼ਨ 'ਚ ਕਾਫੀ ਸੇਲ ਹੋਇਆ ਹੈ ਮੇਰੇ ਦੁਪੱਟੇ ਸਿਰਫ ਡੇਢ ਸੌ ਦੀ ਰੇਂਜ 'ਚ, ਕਿਉਂਕਿ ਉਹਨਾਂ ਦੇ ਨਾ ਸੂਟ ਹੁੰਦੇ ਆ ਉਹ ਥੋੜਾ ਟਾਈਮ ਲਈ ਪਾਏ ਜਾਂਦੇ ਆ ਤੇ ਉਹਨਾਂ ਲਈ ਅਕੋਰਡਿੰਗ ਇਹ ਵਧੀਆ ਰਹਿੰਦੇ ਆ। ਤੇ ਵੱਡੇ ਵੀ ਮੈਥੋਂ ਕਾਫੀ ਲੈਂਦੇ, ਜਿਵੇਂ ਟਾਈ ਡਾਈ ਕਰਾ ਕੇ ਮੈਂ ਕਾਟਨ ਸਟੱਫ ਨਾਲ ਕਾਫੀ ਸੇਲ ਕੀਤੇ ਆ ਦੁਪੱਟੇ। ਐਵੇਂ ਦਾ ਜੀ ਇਹ ਸਿਰਫ ਡੇਢ ਸੌ ਦਾ ਦੁਪੱਟਾ ਹੈ ਜੀ। ਜਿਵੇਂ ਆਪਣਾ ਸੂਟ ਮੈਥੋਂ ਸਿਰਫ ਜਿਹੜੇ ਆਪਣੇ ਪੰਜ ਪੰਜ ਛੇ ਸੌ ਦੇ ਸੂਟ ਸੀਗੇ ਪ੍ਰਿੰਟਡ, ਉਹਨਾਂ ਨਾਲ ਜੇ ਆਪਾਂ ਜ਼ਿਆਦਾ ਮਹਿੰਗਾ ਦੁਪੱਟਾ ਲੈਂਦੇ ਹਾਂ ਤਾਂ ਸੂਟ ਦੀ ਜਿਹੜੀ ਰੇਂਜ ਹੈ ਕਾਫੀ ਵੱਧ ਜਾਂਦੀ ਹੈ। ਤੇ ਇਹ ਦੁਪੱਟੇ ਉਹਨਾਂ ਨਾਲ ਮੈਂ ਕਾਫੀ ਟਾਈ ਡਾਈ ਕਰਵਾ ਕੇ ਸੇਲ ਕੀਤੇ ਆ। ਉਮੀਦ ਕਰਦੇ ਸਾਡੀ ਜਿਹੜੀ ਕਲੈਕਸ਼ਨ ਹੈ ਦੁਪੱਟਿਆਂ ਦੀ ਤੁਹਾਨੂੰ ਪਸੰਦ ਆਈ ਹੋਊਗੀ। ਇਹਨਾਂ ਤੋਂ ਇਲਾਵਾ ਜੇ ਹੋਰ ਵੀ ਕੋਈ ਸਟੱਫ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਉਹ ਵੀ ਆਪਾਂ ਤੁਹਾਨੂੰ ਜਿਹੜਾ ਅਵੇਲੇਬਲ ਕਰਾਂਗੇ। ਤੇ ਕਾਫੀ ਹੁਣ ਨਿਕਲ ਜਾਂਦੇ ਜਿਹੜੇ ਮੇਰੇ ਹੁਣ ਇਸ ਟਾਈਮ ਅਵੇਲੇਬਲ ਸੀ, ਉਹ ਮੈਂ ਤੁਹਾਨੂੰ ਜਿਹੜਾ ਸਟੱਫ ਦਿਖਾਤਾ ਦੁਪੱਟਿਆਂ ਦਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ 'ਚ ਮਿਲਦੇ ਆ ਸੋਹਣੇ ਸੋਹਣੇ ਸੂਟ ਲੈ ਕੇ।